ਕਿਸਾਨਾਂ ਲਈ ਆਇਆ ਜ਼ਰੂਰੀ ਅਪਡੇਟ, ਹੁਣ ਖਾਤਿਆਂ 'ਚ ਆਉਣਗੇ ਦੋ ਹਜ਼ਾਰ। ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀਹਵੀਂ ਕਿਸ਼ਤ ਦੀ ਤਾਰੀਖ ਹੋਈ ਜਾਰੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀਹਵੀਂ ਕਿਸ਼ਤ ਜਾਰੀ ਹੋਣ ਵਾਲੀ ਹੈ। ਇਸ ਕਿਸ਼ਤ ਦੇ ਤਹਿਤ ਯੋਗ ਕਿਸਾਨਾਂ ਨੂੰ ਸਿੱਧੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਦੋ ਹਜ਼ਾਰ ਰੁਪਏ ਭੇਜੇ ਜਾਣਗੇ। ਇਸ ਤੋਂ ਪਹਿਲਾਂ ਉੱਨੀਵੀਂ ਕਿਸ਼ਤ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਸੀ, ਜਿਸ ਦਾ ਨੌਂ ਪੁਆਇੰਟ ਅੱਠ ਕਰੋੜ ਤੋਂ ਵੱਧ ਕਿਸਾਨਾਂ ਨੂੰ ਲਾਭ ਹੋਇਆ ਸੀ। ਇਸ ਵਿੱਚ ਦੋ ਪੁਆਇੰਟ ਚਾਰ ਕਰੋੜ ਔਰਤਾਂ ਵੀ ਸ਼ਾਮਿਲ ਹਨ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੇ ਤਹਿਤ ਯੋਗ ਕਿਸਾਨਾਂ ਨੂੰ ਹਰ ਚਾਰ ਮਹੀਨਿਆਂ ਵਿੱਚ ਦੋ ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਹੈ। ਕਿਸਾਨਾਂ ਨੂੰ ਸਾਲਾਨਾ ਕੁੱਲ ਛੇ ਹਜ਼ਾਰ ਰੁਪਏ ਮਿਲਦੇ ਹਨ। ਇਹ ਪੈਸਾ ਤਿੰਨ ਕਿਸ਼ਤਾਂ ਵਿੱਚ ਪ੍ਰਾਪਤ ਹੁੰਦਾ ਹੈ: ਅਪ੍ਰੈਲ, ਜੁਲਾਈ, ਅਗਸਤ, ਨਵੰਬਰ ਅਤੇ ਦਸੰਬਰ ਤੇ ਮਾਰਚ ਦੇ ਵਿਚਕਾਰ। ਇਹ ਰਕਮ ਸਿੱਧੇ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ। ਇਸ ਯੋਜਨਾ ਦਾ ਐਲਾਨ ਵਿੱਤ ਮੰਤਰੀ ਪਿਊਸ਼ ਗੋਇਲ ਨੇ ਦੋ ਹਜ਼ਾਰ ਉੱਨੀ ਦੇ ਅੰਤਰਿਮ ਬਜਟ ਵਿੱਚ ਕੀਤਾ ਸੀ ਅਤੇ ਬਾਅਦ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਲਾਂਚ ਕੀਤਾ ਸੀ। ਅੱਜ ਇਹ ਦੁਨੀਆ ਦੀ ਸਭ ਤੋਂ ਵੱਡੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਯੋਜਨਾ ਬਣ ਗਈ ਹੈ। ਇਸ ਯੋਜਨਾ ਦਾ ਲਾਭ ਲੈਣ ਲਈ ਕਿਸਾਨਾਂ ਲਈ ਆਪਣਾ ਈ ਕੇ ਵਾਈ ਸੀ ਕਰਵਾਉਣਾ ਬੜਾ ਜ਼ਰੂਰੀ ਹੈ। ਯੋਜਨਾ ਦੀ ਅਧਿਕਾਰਿਤ ਵੈਬਸਾਈਟ ਦੇ ਅਨੁਸਾਰ ਪ੍ਰਧਾਨ ਮੰਤਰੀ ਕਿਸਾਨ ਰਜਿਸਟਰਡ ਕਿਸਾਨਾਂ ਲਈ ਈ ਕੇ ਵਾਈ ਸੀ ਲਾਜ਼ਮੀ ਹੈ। ਕਿਸਾਨ ਪੋਰਟਲ ਤੇ O T P ਰਾਹੀਂ ਜਾਂ ਨਜ਼ਦੀਕੀ C S C ਕੇਂਦਰ ਜਾ ਕੇ ਬਾਇਓਮੈਟ੍ਰਿਕ K Y C ਕਰ ਸਕਦੇ ਹਨ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀਹਵੀਂ ਕਿਸ਼ਤ ਜੂਨ ਦੋ ਹਜ਼ਾਰ ਪੱਚੀ ਵਿੱਚ ਜਾਰੀ ਹੋਣ ਦੀ ਉਮੀਦ ਹੈ। ਆਪਣਾ ਬੈਨੀਫੀਸ਼ੀਅਰੀ ਸਟੇਟਸ ਇੰਜ ਕਰੋ ਚੈੱਕ। ਅਧਿਕਾਰਿਤ ਵੈਬਸਾਈਟ P M Kisan dot gov dot in ਤੇ ਜਾਓ, ਨੋ ਯੋਰ ਸਟੇਟਸ ਟੈਬ ਤੇ ਕਲਿੱਕ ਕਰੋ, ਰਜਿਸਟ੍ਰੇਸ਼ਨ ਨੰਬਰ ਅਤੇ ਕੈਪਚਾ ਕੋਡ ਦਰਜ ਕਰੋ ਅਤੇ ਗੈਟ ਡੇਟਾ ਤੇ ਕਲਿੱਕ ਕਰੋ। ਤੁਹਾਡਾ ਸਟੇਟਸ ਸਕਰੀਨ ਤੇ ਦਿਖਾਈ ਦੇਵੇਗਾ। ਲਾਭਪਾਤਰੀ ਸੂਚੀ ਵਿੱਚ ਨਾਮ ਇੰਜ ਚੈੱਕ ਕਰੋ। P M Kisan dot gov dot in ਤੇ ਜਾਓ, ਲਾਭਪਾਤਰੀ ਸੂਚੀ ਤੇ ਕਲਿੱਕ ਕਰੋ, ਰਾਜ, ਜ਼ਿਲ੍ਹਾ, ਉਪ ਜ਼ਿਲ੍ਹਾ, ਬਲਾਕ ਅਤੇ ਪਿੰਡ ਚੁਣੋ। ਗੈਟ ਰਿਪੋਰਟ ਤੇ ਕਲਿੱਕ ਕਰੋ। ਇੱਕ ਪੰਜ ਪੰਜ ਦੋ ਛੇ ਇੱਕ ਜਾਂ ਜ਼ੀਰੋ ਇੱਕ ਇੱਕ ਦੋ ਚਾਰ ਤਿੰਨ ਜ਼ੀਰੋ ਜ਼ੀਰੋ ਛੇ ਜ਼ੀਰੋ ਛੇ ਤੇ ਕਾਲ ਕਰਕੇ ਤੁਸੀਂ ਮਦਦ ਵੀ ਲੈ ਸਕਦੇ ਹੋ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਵਿੱਚ ਨਵੀਂ ਰਜਿਸਟ੍ਰੇਸ਼ਨ ਕਿੰਜ ਕਰਨੀ ਹੈ, ਆਓ ਜਾਣਦੇ। ਇਸ ਦੇ ਲਈ ਤੁਸੀਂ P M Kisan dot gov dot in ਤੇ ਜਾਓ, ਨਿਊ ਫਾਰਮਰ ਰਜਿਸਟ੍ਰੇਸ਼ਨ ਤੇ ਕਲਿੱਕ ਕਰੋ, ਆਧਾਰ ਨੰਬਰ ਅਤੇ ਕੈਪਚਾ ਦਰਜ ਕਰੋ, ਫਾਰਮ ਵਿੱਚ ਲੋੜੀਂਦੀ ਜਾਣਕਾਰੀ ਭਰੋ ਅਤੇ ਇਸ ਨੂੰ ਸੇਵ ਅਤੇ ਪ੍ਰਿੰਟ ਕਰੋ। ਤਾਂ ਦੋਸਤੋ, ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।